ਕਹਿੰਦੇ ਮੈਂ ਜਲਧਾਰੇ ਵਾਲਾ ਬਾਬਾ ਬਣ ਜਾਂ, ਕਹਿੰਦਾ ਲੋਟ ਨਹੀਂ ਕੰਮ, ਕਹਿੰਦਾ ਯਾਰ, ਕਹਿੰਦਾ।
ਸਹੀ ਆ।
ਤੇ ਹਾਂ, ਤੇ ਉਹ ਨੰਗਾ ਹੋ ਕੇ ਨਾ ਥੱਲੇ ਬਹਿ ਜਾਂਦਾ ਸੀ।
ਪੈਸੇ ਵਾਧੂ ਬਣਦੇ ਆ।
ਮਾਨਸਾ ਜ਼ਿਲ੍ਹੇ ਦੀ ਇਹ ਘਟਨਾ ਹੈਗੀ। ਤੇ ਬਾਬਾ ਉੱਤੇ ਪਾਣੀ ਪਵਾਈ ਜਾਂਦਾ ਸੀ ਤੌੜਿਆਂ ਨਾਲ। ਸਾਡੇ ਪੱਗਾਂ ਬੰਨ੍ਹੀਆਂ ਵਾਲੇ ਸਿੱਖ ਸਰਦਾਰ ਮੁੰਡੇ ਤੇ ਉਹ ਉਹਦੇ ਉੱਤੇ ਤੌੜਿਆਂ ਨਾਲ ਪਾਣੀ ਪਾਈ ਜਾਂਦੇ ਸੀ, ਥੱਲੇ ਹੋ ਕੇ ਉਹ ਬਹਿ ਜਾਂਦਾ ਸੀ। ਐਡੇ ਮਾਨਸਾ ਦੇ ਭੋਲੇ ਭਾਲੇ ਲੋਕ ਨੇ, ਜਾਂ ਕਹਿ ਲਈਏ ਵਿੱਚ ਜਿਹੜੇ ਦੋ ਚਾਰ ਬੰਦੇ ਕਮਿਸ਼ਨ ਵਾਲੇ ਵੀ ਹੁੰਦੇ ਨੇ। ਉਹ ਕੀ ਕਰਦਾ ਬਾਬਾ, ਅੱਧੇ ਲੋਕਾਂ ਸੱਟੇ ਦੇ ਨਾਂ ਤੇ ਪੈਸੇ ਲਵਾ ਲਵਾ, ਸੱਟੇ ਦਾ ਕੋਈ ਨੰਬਰ ਪਤਾ ਨਹੀਂ ਕੀ ਸਿਸਟਮ ਹੁੰਦਾ, ਆਪਾਂ ਨੂੰ ਤਾਂ ਪਤਾ ਨਹੀਂ। ਸੱਟੇ ਵਾਲੇ ਨਾਂ ਤੇ 12-12 ਹਜ਼ਾਰ ਕੇ ਤੋਂ 15-15 ਹਜ਼ਾਰ, ਲੱਖਾਂ ਰੁਪਈਏ ਇਕੱਠਾ ਕਰ ਗਿਆ ਲੋਕਾਂ ਤੋਂ। ਤੇ ਫੇਰ ਕੀ ਕਰਦਾ, ਉਹ ਸਾਰੇ ਲੋਕਾਂ ਨੂੰ ਨੈਣਾ ਦੇਵੀ, ਪਤਾ ਨਹੀਂ ਨੈਣਾ ਨੂਣਾ ਦੇਵੀ ਲੈ ਜਾਂਦਾ ਉਧਰਲੇ ਪਾਸੇ, ਮਾਤਾ ਦੇ ਨੈਣਾ ਦੇਵੀ, ਹਨਾ। ਤੇ ਫਿਰ ਇਦੂੰ ਬਾਅਦ ਕੀ ਕਰਦਾ, ਉੱਥੇ ਕਿਤੇ ਰਾਹ 'ਚ ਉਹ ਢਾਬੇ ਤੇ ਕਿਤੇ ਇਦੂੰ ਬਾਅਦ ਰੋਟੀ ਖਾਣ ਰੁਕ ਜਾਂਦੇ ਨੇ, ਉੱਥੇ ਹੀ ਭੱਜ ਜਾਂਦਾ, ਫੁਰਰ ਹੋ ਜਾਂਦਾ। ਤੇ ਇਹੋ ਜਿਹੇ ਲੋਕ, ਇਹੋ ਜਿਹੇ ਬਾਬਿਆਂ ਮਗਰ ਸਾਡੇ ਲੋਕ ਯਾਰ ਨੌਜਵਾਨ, ਮੈਂ ਕਹਿੰਦਾ ਜਿਨ੍ਹਾਂ ਦੇ ਪੱਗਾਂ ਬੰਨ੍ਹੀਆਂ ਹੁੰਦੀਆਂ ਸਿਰ ਤੇ, ਤੇ ਯਾਰ ਪਤਾ ਨਹੀਂ ਸਾਡੇ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਹਨਾ ਵੀ ਅਸੀਂ ਯਾਰ ਇਹਨਾਂ ਠੱਗਾਂ ਦੇ ਜਾਲ 'ਚ ਕਿੰਨਾ ਫਸੀ ਜਾਂਦੇ ਆ ਕਿ ਨਹੀਂ ਕਾਕੇ? ਇਹਨਾਂ ਦਾ ਇਹ ਯਾਰ ਚੰਗੇ ਕੰਮ ਦੀ ਬਜਾਏ ਪਤਾ ਨਹੀਂ ਮਾੜੇ ਆ, ਜਿਹੜੇ ਮਾੜੇ ਅਨਸਰ ਆ ਇਹਨਾਂ ਨੂੰ ਲੋਕ ਪਤਾ ਨਹੀਂ ਕਿਉਂ ਪਸੰਦ ਕਰਦੇ ਨੇ।
ਸਹੀ ਗੱਲ ਆ।
ਇਹ ਦੱਸ ਕੀ ਯਾਰ, ਕੀ ਸਾਡੇ ਲੋਕਾਂ ਨੂੰ ਇਹ ਸੇਧ ਦੇ ਦੇਣਗੇ ਭਲਾਂ ਦੀ? ਸਿਆਲ 'ਚ ਜੇ ਨੰਗੇ ਪਾਣੀ ਪਿੰਡੇ ਤੇ ਪਵਾ ਕੇ ਉਹਨੂੰ 14-15 ਲੱਖ ਰੁਪਈਆ ਬਣ ਗਿਆ, ਵੱਧ ਹੀ ਬਣਿਆ ਹੋਊ ਤਾਂ ਕਹਿੰਦੇ ਨੇ ਵੱਧ ਹੀ ਆ, ਸੁਣਿਆ 14-15 ਲੱਖ ਆ। ਮੈਂ ਤਾਂ ਸੋਸ਼ਲ ਮੀਡੀਆ ਤੇ ਪੂਰੀ ਗੱਲ ਵੀ ਉੱਡੀ ਪਈ ਆ ਵੀ ਯਾਰ ਪਤਾ ਹੀ ਨਹੀਂ ਕਿੰਨੇ ਕੁ ਰੁਪਈਏ ਇਕੱਠੇ ਕਰ ਗਿਆ ਉਹ। ਜੇ ਇੱਕ ਪਿੰਡ 'ਚੋਂ 14-14, 15-15 ਲੱਖ ਇਕੱਠਾ ਕਰ ਗਿਆ ਸਿਆਲਾਂ ਠੰਡਾ ਪਾਣੀ ਪਵਾ ਕੇ, ਕਿੱਡੀ ਕੁ ਗੱਲ ਹੈ ਹਨਾ? ਉਹਨੇ ਪਾਣੀ 'ਚ ਨਹਾਉਣ ਨਾਲ ਹੀ ਜੇ ਇੰਨੇ ਰੁਪਈਏ ਬਣਦੇ ਆ, ਤਾਂ ਜਿਹੜੇ ਮਿਹਨਤ ਕਰਨ ਵਾਲੇ ਲੋਕ ਆ ਵਿਚਾਰੇ, ਉਹਨਾਂ ਦੇ ਪੈਸੇ ਜਿਹੜੇ ਉਹੀ ਡੁੱਬ ਗਏ। ਤੇ ਇਹੋ ਜਿਹੇ ਲੋਕ ਪਤਾ ਨਹੀਂ ਭੈਣ ਚੋ ਸਮਾਜ 'ਚ ਕਿੱਥੋਂ ਪੈਦਾ ਹੋ ਜਾਂਦੇ ਨੇ। ਜੇ ਇਹਨਾਂ ਦਾ ਵਿਰੋਧ ਕਰਨ ਲੱਗਦੇ ਆ ਤਾਂ ਕਹਿ ਜਾਂਦੇ ਨੇ ਸਰਧਾ ਹੈ। ਇਹ ਕਾਹਦੀ ਸਰਧਾ ਹੈ? ਸਰਧਾ ਦਿਖਾਉਣੀਆਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ, ਆਪਣਾ ਗੁਰੂ ਹੈਗਾ ਹਨਾ। ਜਦੋਂ ਆਪਣਾ ਗੁਰੂ ਹੈਗਾ ਆਪਣੇ ਕੋਲੇ, ਫੇਰ ਆਪਾਂ ਨੂੰ ਹੋਰ ਆਹ ਦੁਨਿਆਵੀ ਲੋਕਾਂ ਕੋਲ ਜਾਣ ਦੀ ਕੀ ਲੋੜ ਆ ਭਲਾਂ ਦੀ? ਇਹ ਇਹਨਾਂ ਦੇ ਨਾਂ ਤੇ ਜਿੰਨੀਆਂ ਠੱਗੀਆਂ ਵੱਜਦੀਆਂ ਨੇ, ਮੈਂ ਕਹਿੰਦਾ ਕਿਸੇ ਦੇ ਨਾਂ ਤੇ ਨਹੀਂ। ਆ ਜਿੰਨੇ ਆ ਪੁੱਛਾ ਪੱਛਾ ਦੇਣ ਵਾਲੇ, ਪਤਾ ਨਹੀਂ ਵੀ ਕਿੰਨੀਆਂ ਕੁ ਰੋਜ਼ ਠੱਗੀਆਂ ਮਾਰ ਲੈਂਦੇ ਆ ਲੋਕਾਂ ਨਾਲ।
ਦੇਹਧਾਰੀਆਂ ਮਗਰ ਨਾ ਲੱਗੋ।
ਹੈਂ?
ਦੇਹਧਾਰੀਆਂ ਮਗਰ ਨਾ ਲੱਗੋ।
ਇਹ ਤਾਂ ਉਹੀ ਤਾਂ ਗੱਲ ਆ ਵੀ ਰੋਜ਼ ਪਤਾ ਨਹੀਂ ਕਿੰਨੀਆਂ ਕੁ ਠੱਗੀਆਂ ਮਰਵਾ ਕੇ ਲੋਕ ਘਰਾਂ ਨੂੰ ਵੜ ਜਾਂਦੇ ਨੇ। ਵਿੱਚ ਆ ਸੱਟੇ ਵਾਲੇ ਨੇ, ਉਹਨਾਂ ਸੱਟਿਆਂ ਦੇ ਨੰਬਰ ਲੈਣ ਪਿੱਛੇ ਪਤਾ ਨਹੀਂ ਪਤੰਦਰਾਂ ਨੇ ਕਿੰਨਾ ਕੁ ਰੁਪਈਆ ਡੋਬਤਾ ਹਨਾ। ਤੇ ਮਾਨਸਾ ਦੇ ਲੋਕ ਚੱਲ ਹੈ ਵਿਚਾਰੇ ਭੋਲੇ ਭਾਲਿਆਂ ਲੋਕਾਂ ਨੂੰ ਠੱਗ ਲੈਂਦੇ ਨੇ ਇਹੋ ਜਿਹੇ ਬੰਦੇ। ਤੇ ਇਹ ਬਾਬੇ ਦੀ ਪਛਾਣ ਜ਼ਰੂਰ ਹੋਣੀ ਚਾਹੀਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਾਬਾ ਸਾਲਾ ਫੜਿਆ ਜਾਵੇ ਵੀ ਇਹ ਕਿੱਥੇ ਆ। ਇਹਦੇ ਜੂਤ ਪੈਣ, ਗਾਹਾਂ ਨੂੰ ਕਿਸੇ ਹੋਰ ਪਿੰਡ 'ਚ ਜਾ ਕੇ ਨਾ ਠੱਗੀ ਕਰੇ। ਇਹੋ ਜਿਹੇ ਬਾਬਿਆਂ ਤੋਂ ਬਾਈ ਠੱਗੀਆਂ ਤੋਂ ਬਚਾਅ ਰੱਖੋ ਆਪਣਾ। ਮੈਂ ਤਾਂ ਕਹਿਣਾ ਵੀ ਇਹਨਾਂ ਲੋਕਾਂ ਕੋਲੇ ਕੁਝ ਨਹੀਂ ਹੁੰਦਾ, ਇਹ ਤਾਂ ਬਸ ਤੁਹਾਡੇ ਲੋਕ ਜਿਹੜੇ ਬੰਦੇ ਵਿਚਾਲੇ ਹੁੰਦੇ ਆ ਕਮਿਸ਼ਨ ਵਾਲੇ, ਉਹ ਸਾਰਾ ਕੁਝ ਦੂਜੇ ਬਾਰੇ ਦੱਸ ਹੀ ਦਿੰਦੇ ਨੇ ਵੀ ਆਹ ਇਹਨਾਂ ਦੇ ਲਾਣੇ 'ਚ ਆਹ ਤਕਲੀਫ ਆ, ਇਹਨਾਂ ਦੇ ਲਾਣੇ 'ਚ ਆਹ ਤਕਲੀਫ ਆ। ਅੱਜ ਕੱਲ੍ਹ ਤਕਲੀਫ ਤਾਂ ਹਰੇਕ ਨੂੰ ਹੀ ਹੈ, ਚੰਗੇ ਭਲਿਆਂ ਨੂੰ ਵੀ ਤਕਲੀਫਾਂ ਹੀ ਨੇ ਐਤਕੀ, ਹਨਾ। ਤਾਂ ਇਹੋ ਜਿਹੇ ਬੰਦਿਆਂ ਮਗਰ ਨਾ ਲੱਗਿਆ ਕਰੋ। ਧੰਨਵਾਦ।